Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਕੱਲ ਦੀ ਇੱਕ ਖਬਰ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਸੀ ਕਿ ਸਿੱਧੂ ਮੂਸੇਵਾਲਾ ਕਤਲ ਦੇ ਮੁੱਖ ਦੋਸ਼ੀ goldy Brar ਦਾ ਕਤਲ ਕਰ ਦਿੱਤਾ ਗਿਆ। ਇਹ ਖਬਰ ਅਮਰੀਕਾ ਤੋਂ ਆ ਰਹੀ ਸੀ। ਇੱਕ ਵੈਬਸਾਈਟ ਦੇ ਮੁਤਾਬਕ ਅਮਰੀਕਾ ਦੇ ਵਿੱਚ ਗੋਲੀਬਾਰੀ ਹੁੰਦੀ ਹੈ, ਜਿਸ ਦੇ ਵਿੱਚ ਗੈਂਗਸਟਰ goldy Brar ਮਾਰ ਦਿੱਤਾ ਜਾਂਦਾ ਹੈ। ਪਰ ਹੁਣ ਖਬਰ ਇਹ ਆ ਰਹੀ ਹੈ ਕਿ goldy Brar ਜਿਉਂਦਾ ਹੈ, ਉਸ ਦੇ ਕਤਲ ਦੀ ਖਬਰ ਝੂਠੀ ਹੈ। ਬ੍ਰਿਟੇਸ਼ੀਆ ਟੀਵੀ ਦੇ ਨਿਊਜ਼ ਏਜੰਟ ਨੇ ਜਦੋਂ ਯੂਐਸ ਪੁਲਿਸ ਦੇ ਇੱਕ ਅਫਸਰ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਸ ਖਬਰ ਨੂੰ ਨਕਾਰ ਦਿੱਤਾ ਹੈ। ਅਸਲ ਦੇ ਵਿੱਚ ਜ਼ੇਵੀਅਰ ਗਲੈਂਡ ਨੇ ਅਸਲ ਬੰਦਾ ਆ ਜਿਸ ਨੂੰ goldy Brar ਦੱਸਿਆ ਜਾ ਰਿਹਾ ਹੈ। ਲੈਫਟੀਨੈਂਟ ਵਿਲੀਅਮ ਜੇ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜੇਕਰ ਤੁਹਾਨੂੰ ਇਹ ਲੱਗ ਰਿਹਾ ਕਿ ਮਾਰਿਆ ਗਿਆ ਮੁਜਰਮ goldy Brar ਹੈ ਤਾਂ ਇਹ ਬਿਲਕੁਲ ਗਲਤ ਹੈ। ਉਹਨਾਂ ਨੇ ਕਿਹਾ ਕਿ ਅੱਜ ਸਵੇਰ ਤੋਂ ਹੀ ਇਹ ਖਬਰ ਸਾਡੇ ਤੱਕ ਆ ਰਹੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਖਬਰ ਫੈਲੀ ਹੋਈ ਹੈ, ਜਿਸ ਦੇ ਵਿੱਚ ਗੈਂਗਸਟਰ goldy Brar ਦੇ ਐਨਕਾਊਂਟਰ ਹੋਣ ਦੀ ਜਿਹੜੀ ਹੈ ਉਹ ਗੱਲ ਕੀਤੀ ਜਾ ਰਹੀ ਹੈ, ਪਰ ਸਰਾਸਰ ਇਹ ਗਲਤ ਖਬਰ ਹੈ। ਪਰ ਜੇਕਰ ਹੁਣ ਇਸ ਖਬਰ ਦੀ ਗੱਲ ਕੀਤੀ ਜਾਵੇ ਤਾਂ ਇਹ ਕਿਹਾ ਜਾ ਸਕਦਾ ਹੈ ਕਿ goldy Brar ਹਾਲੇ ਵੀ ਜਿਉਂਦਾ। ਜਦ ਤੱਕ ਅਧਿਕਾਰਤ ਪੁਸ਼ਟੀ ਨਹੀਂ ਹੁੰਦੀ ਤਾਂ ਕੁਝ ਵੀ ਕਹਿਣਾ ਸਹੀ ਨਹੀਂ ਹੈ ਕਿ goldy Brar ਜਿਉਂਦਾ ਹੈ ਜਾਂ ਮਾਰਿਆ ਗਿਆ ਵਿਅਕਤੀ ਹੀ goldy Brar ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਤੁਹਾਡੇ ਤੱਕ ਕਿਹੜੀ ਖਬਰ ਪਹੁੰਚੀ ਹੈ, ਇਸ ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ। ਬਹਰਹਾਲ, goldy Brar ਜਿਉਂਦਾ ਹੈ ਜਾਂ ਮਾਰਿਆ ਗਿਆ, ਇਸ ਬਾਰੇ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।